ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਜਿਸ ਐਪੀਸੋਡ ਨੂੰ ਲੈ ਕੇ ਅਸੀਂ ਆਪ ਸਭ ਦੇ ਰੂਬਰੂ ਹੋਏ ਹਾਂ, ਉਹ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ, ਕਿਉਂਕਿ ਉਹ ਸਾਡੇ ਪਰਿਵਾਰਾਂ ਨਾਲ ਜੁੜਿਆ ਹੈ, ਸਾਡੇ ਨਾਲ ਜੁੜਿਆ ਹੈ। ਔਰ ਸੜਕਾਂ ਤੇ ਜਿੰਨੇ ਵੀ ਵਾਹਨ, ਮੋਟਰਸਾਈਕਲ ਹੈ, ਗੱਡੀਆਂ ਹੈ, ਟਰੱਕ ਹੈ, ਜੋ ਵੀ ਕੁਝ ਸੜਕਾਂ ਦੇ ਉੱਪਰ ਆਪਾਂ ਵੇਖਦੇ ਹਾਂ, ਉਹਨਾਂ ਸਾਰਿਆਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਹੈ। ਮੇਰੇ ਕੋਲ ਇਸ ਸਮੇਂ ਇੱਕ ਕਾਗਜ਼ ਹੈ ਜਿਹਦੇ ਵਿੱਚ ਲਿਖਿਆ ਹੈ ਕਿ ਲਾਪਰਵਾਹੀ ਕਾਰਨ ਵੀਹ ਕਰੋੜ ਲੋਕ ਪ੍ਰਭਾਵਿਤ ਹੁੰਦੇ ਨੇ ਹਰ ਸਾਲ ਸੜਕੀ ਹਾਦਸਿਆਂ ਰਾਹੀਂ। ਵੀਹ ਕਰੋੜ ਦੁਨੀਆ ਵਿੱਚ, ਦੁਨੀਆ ਦੇ ਵਿੱਚ।
ਦੁਨੀਆ 'ਚ ਦੁਨੀਆ
ਔਰ ਜੇ ਦੂਜੇ ਪਾਸੇ ਲਾਈਏ ਕਿ ਭਾਰਤ ਦੀ ਕੀ ਪੋਜੀਸ਼ਨ ਹੈ, ਕਿ ਭਾਰਤ ਦੇ ਵਿੱਚ ਚਾਲੀ ਤੋਂ ਬਿਆਲੀ ਲੱਖ ਲੋਕਾਂ ਨੂੰ ਪੈਂਦਾ ਹੈ ਹਰ ਸਾਲ ਦਿਲ ਦਾ ਦੌਰਾ। ਇਹ ਅੰਕੜੇ ਨੇ, ਇਹ ਅਖਬਾਰ ਦੀਆਂ ਕਟਿੰਗਸ ਨੇ ਮੇਰੇ ਕੋਲ ਬਹੁਤ ਸਾਰੀਆਂ। ਸੋ ਅੱਜ ਇਸ ਵਿਸ਼ੇ ਨੂੰ ਲੈ ਕੇ ਆਪਾਂ ਕਿਹਦੀ ਕਿਹਦੀ ਕਿੰਨੀ ਕਿੰਨੀ ਜ਼ਿੰਮੇਵਾਰੀ ਹੈ ਰੋਡ ਸੇਫਟੀ ਦੇ ਵਿੱਚ, ਔਰ ਧੁੰਦ ਵੀ ਤੁਹਾਨੂੰ ਪਤਾ ਇਹਨਾਂ ਦਿਨਾਂ ਵਿੱਚ ਖਾਸੀ ਹੈ, ਕਿਸ ਤਰ੍ਹਾਂ ਬਚ ਸਕਦੇ ਆ, ਅੱਜ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਇੱਕ ਅਜਿਹੀ ਸ਼ਖਸੀਅਤ ਜੁੜੀ ਹੈ ਜਿਨ੍ਹਾਂ ਨੂੰ ਮੈਂ ਬਹੁਤ ਵਾਰ ਇੰਟਰਵਿਊ ਕਰ ਚੁੱਕਾ, ਗੱਲਬਾਤ ਕਰ ਚੁੱਕਾ ਜਿਨ੍ਹਾਂ ਦੇ ਨਾਲ, ਜਿਹੜੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਔਰ ਪੰਜਾਬ ਦੇ ਅਲੱਗ-ਅਲੱਗ ਦਾਇਰਿਆਂ ਦੇ ਵਿੱਚ ਜਾ ਕੇ ਉਹ ਆਪਣੀ ਦਿਲ ਦੀ ਗੱਲ ਰੱਖਦੇ ਨੇ ਔਰ ਲੋਕਾਂ ਨੂੰ ਆਪਣੇ ਆਪ ਦੇ ਬਚਾਓ ਵਾਸਤੇ ਸੁਝਾਅ ਦਿੰਦੇ ਨੇ। ਉਹ ਇੱਕ ਨਾਮ ਹੈ ਜੀ, ਇੱਕ ਬਹੁਤ ਰਿਸਪੈਕਟਡ ਨਾਮ ਹੈ, ਸ਼੍ਰੀ ਕਾਕਾ ਰਾਮ ਵਰਮਾ ਜੀ। ਵਰਮਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
Thank you sir. ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਜੀ।
ਰੋਡ ਸੇਫਟੀ ਦੀ ਗੱਲ ਕਰੀਏ ਤੇ ਹਰ ਕੋਈ ਇਹੀ ਚਾਹੁੰਦਾ ਹੈ ਕਿ ਜੇ ਸਵੇਰ ਨੂੰ ਮੈਂ ਘਰੋਂ ਨਿਕਲਿਆ ਤੇ ਸ਼ਾਮ ਨੂੰ ਘਰ ਵਾਪਸ ਉਸੇ ਤਰ੍ਹਾਂ ਆਵਾਂ। ਲੇਕਿਨ ਸੜਕ ਦੇ ਉੱਪਰ ਅੱਜਕੱਲ ਵਾਹਨਾਂ ਦੀ ਜੇ ਗੱਲ ਕਰੀਏ ਤੇ ਉਹ ਇੰਨੀ ਸਪੀਡ ਹੁੰਦੀ ਹੈ, ਉਹ ਕਿਸੇ ਦਾ ਵੀ ਇੰਤਜ਼ਾਰ ਨਹੀਂ ਕਰਦੇ, ਬਸ ਉਹਨਾਂ ਨੂੰ ਇਹ ਹੁੰਦਾ ਕਿ ਮੰਜ਼ਿਲ ਤੇ ਪਹੁੰਚਣਾ। ਡਰਾਈਵਰ ਭਾਈਚਾਰੇ ਦੀ ਇਸ ਵਿੱਚ ਕਿੰਨੀ ਕੁ ਜ਼ਿੰਮੇਵਾਰੀ ਹੁੰਦੀ ਹੈ ਸਰ?
ਦੇਖੋ ਸੇ, ਸੜਕਾਂ ਦੇ ਉੱਪਰ ਚੱਲਦੇ ਹੋਏ ਡਰਾਈਵਰਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ, ਇਸ ਤੋਂ ਇਲਾਵਾ ਪੈਦਲ ਚੱਲਣ ਵਾਲਿਆਂ ਦੀ ਜ਼ਿੰਮੇਵਾਰੀ ਆ, ਸਰਕਾਰ ਦੀ ਵੀ ਜ਼ਿੰਮੇਵਾਰੀ ਆ।
ਜੀ।
ਸਰਕਾਰ ਦੇ ਨਾਲ ਨਾਲ ਹੈਲਥ ਡਿਪਾਰਟਮੈਂਟ, ਐਜੂਕੇਸ਼ਨ ਡਿਪਾਰਟਮੈਂਟ, ਪੰਚਾਇਤੀ ਰਾਜ। ਐਕਚੁਅਲੀ ਤਾਂ ਰੋਡ ਸੇਫਟੀ ਦੇ ਵਿੱਚ ਚੌਦਾਂ ਮਹਿਕਮੇ ਕੰਮ ਕਰਦੇ ਆ ਸਰ, ਇਕੱਲਾ ਪੁਲਿਸ ਨਹੀਂ ਹੈ, ਲੇਕਿਨ ਦਿਖਦੀ ਪੁਲਿਸ ਆ ਸਿਰਫ, ਕਿਉਂਕਿ ਉਹ ਸੜਕਾਂ ਤੇ ਖੜੇ ਆ ਲੋਕੀ, ਉਹਨਾਂ ਨੂੰ ਕਹਿੰਦੇ ਜੀ ਲਾਈਟ ਖਰਾਬ ਆ, ਖੱਡਾ ਹੋਇਆ ਵਾ, ਇਹ ਆ, ਉਹ ਆ।
ਜੀ। ਹੂੰ
ਤਾਂ ਇਹਦੇ ਵਿੱਚ ਡਰਾਈਵਰ ਦਾ ਬਹੁਤ ਵੱਡਾ ਰੋਲ ਹੈ। ਜੇ ਡਰਾਈਵਰ ਗੱਡੀ ਨੂੰ ਸਪੀਡ ਦੇ ਲਿਮਟ ਦੇ ਵਿੱਚ ਚਲਾਏਗਾ ਤਾਂ ਐਕਸੀਡੈਂਟ ਘੱਟ ਹੋਏਗਾ।
ਜੀ।
ਜੇ ਸਪੀਡ ਤੇਜ਼ ਹੋਏਗੀ ਤਾਂ ਐਕਸੀਡੈਂਟ ਜ਼ਿਆਦਾ ਹੋਏਗਾ, ਕਿਉਂਕਿ ਜਦੋਂ ਅਸੀਂ ਬ੍ਰੇਕ ਲਗਾਉਂਦੇ ਆ ਤਾਂ ਇੱਕੋ ਦਮ ਗੱਡੀ ਰੁਕਦੀ ਨਹੀਂ, ਰੁੜਦੀ ਹੋ ਜਾਂਦੀ ਆ।
ਜੀ।
ਤਾਂ ਇਹ ਸਪੀਡ ਦਾ ਮੇਨ ਕਾਰਨ ਇੱਕ ਤਾਂ ਇਹ ਹੈ, ਲੋਕੀ ਜਿੱਥੇ ਜਾਣਾ ਹੈ ਉੱਥੇ ਟਾਈਮ ਤੇ ਚੱਲਣ ਦੀ ਥਾਂ ਤੇ ਥੋੜਾ ਘਰੋਂ ਲੇਟ ਚੱਲਦੇ ਆ ਤੇ ਫਿਰ ਆਪਣੇ ਕਹਿੰਦੇ ਗੱਡੀ ਨੂੰ ਜਹਾਜ਼ ਬਣਾ ਲਓ।
ਤੇ ਉਹ ਜਦੋਂ ਚੱਲਦੇ ਆ ਫਿਰ ਉਹ ਪਰਵਾਹ ਨਹੀਂ ਕਰਦੇ। ਫਿਰ ਸਾਡੇ ਦੇਸ਼ ਦੇ ਵਿੱਚ ਨਾ ਦੇਸ਼ ਨੂੰ ਦੇਸ਼ ਨਾਲ ਪਿਆਰ ਆ ਲੋਕਾਂ ਨੂੰ, ਨਾ ਆਪਣੇ ਨਾਲ ਪਿਆਰ ਆ, ਨਾ ਪਰਿਵਾਰ ਨਾਲ ਪਿਆਰ ਆ।
ਹੂੰ ਫਿਰ ਪਿਆਰ ਕਿਸ ਨਾਲ ਹੈ?
ਪਿਆਰ ਸਿਰਫ ਪੈਸੇ ਨਾਲ ਹੈ ਜਾਂ ਸਵਾਦ ਨਾਲ ਹੈ।
ਕੀ ਬਾਤ ਹੈ।
ਠੀਕ ਹੈ ਜੀ, ਜੇ ਸਵਾਦ ਲਈ ਚੀਜ਼ ਹੈ ਤਾਂ ਓਕੇ ਆ।
ਹੂੰ
ਤੋ ਜਦੋਂ ਦੇਸ਼ ਨਾਲ ਪਿਆਰ ਹੋਏਗਾ ਤਾਂ ਦੇਸ਼ ਦੇ ਕਾਨੂੰਨ ਮੰਨੇ ਜਾਣਗੇ।
ਹੂੰ
ਜਿਵੇਂ ਸਾਡਾ ਸੰਵਿਧਾਨ ਹੈ, ਕਿੰਨਾ ਸ਼ਾਨਦਾਰ ਬਣਿਆ, ਦੁਨੀਆ ਵਿੱਚ ਐਡਾ ਵਧੀਆ ਸੰਵਿਧਾਨ ਦੁਨੀਆ 'ਚ ਕਿਤੇ ਨਹੀਂ ਹੈ ਸਰ।
ਨਹੀਂ ਹੈ, ਬਹੁਤ ਅੱਛਾ।
ਬਹੁਤ ਵਧੀਆ, ਹਰ ਚੀਜ਼ ਦੇ ਉੱਪਰ ਜ਼ੋਰ ਦਿੱਤਾ ਗਿਆ ਹੈ।
ਹੂੰ
ਪਰ ਸੰਵਿਧਾਨ ਦੇ ਨਾਲ ਜਿਹੜੇ ਕਾਨੂੰਨ ਬਣਦੇ ਆ, ਕਾਨੂੰਨਾਂ ਨੂੰ ਲਾਗੂ ਕਰਨਾ, ਕਾਨੂੰਨਾਂ ਨੂੰ ਮੰਨਣਾ ਲੋਕਾਂ ਤੱਕ ਮਤਲਬ ਹੈ।
ਜੀ।
ਅੱਜ ਰੋਡ ਐਕਸੀਡੈਂਟ ਦੇ ਆਪਾਂ ਗੱਲ ਕਰ ਰਹੇ ਹਾਂ ਵੀ ਸੜਕ ਦੇ ਉੱਪਰ ਚੱਲਦੇ ਹੋਏ ਕਿਆ ਕਿਆ ਨਿਯਮ ਹੈ। ਅਸੀਂ ਇਹ ਦੇਖਿਆ ਹੈ, ਮੈਂ ਤੁਹਾਨੂੰ ਇਹ ਦੱਸਦਾ, ਮੇਰੇ ਇੱਕ ਦੋਸਤ ਆ ਪ੍ਰਿੰਸੀਪਲ ਸਰਕਾਰੀ ਸਕੂਲ ਦੇ, ਉਹ ਮੈਨੂੰ ਕਹਿੰਦੇ ਵਰਮਾ ਜੀ ਜਿਹੜੀ ਤੁਹਾਡੀ ਕਿਤਾਬ ਹੈ ਰੋਡ ਸੇਫਟੀ ਦੀ ਮੈਨੂੰ ਦਿਓ।
ਹੂੰ ਜੀ।
ਮੈਂ ਸਰ ਕਿਆ ਕਰਨੀ ਆ?
ਹੂੰ
ਉਹ ਕਹਿੰਦੇ ਯਾਰ ਮੇਰਾ ਲਾਇਸੈਂਸ ਹੋ ਗਿਆ ਐਕਸਪਾਇਰ, ਮੈਂ ਦੇਖਿਆ ਨਹੀਂ। ਫਿਰ ਮੈਂ ਜਦੋਂ ਕਈ ਮਹੀਨਿਆਂ ਬਾਅਦ ਗਿਆ ਵੀ ਉਹਨਾਂ ਨੂੰ ਨਵਾਂ ਲਾਇਸੈਂਸ ਬਣਾ ਦਿਓ, ਉਹ ਕਹਿੰਦੇ ਇਹ ਤਾਂ ਨਵਾਂ ਬਣੇਗਾ ਜੀ, ਰੀਨਿਊ ਨਹੀਂ ਹੋਣਾ।
ਹੂੰ
ਕਹਿੰਦਾ ਮੈਂ ਫੀਸ ਭਰਤੀ, ਜਦੋਂ ਮੈਂ ਬੈਠਿਆ ਉਹਨਾਂ ਨੇ ਮੈਨੂੰ ਰੋਡ ਸੇਫਟੀ ਦੇ ਸਾਈਨ ਪੁੱਛੇ, ਮੈਂ ਫੇਲ ਹੋ ਗਿਆ। ਉਹ ਕਹਿੰਦੇ ਦੁਬਾਰਾ ਆਓ ਜੀ।
ਹੂੰ ਜੀ।
ਯਾਨੀ ਜੇ ਇੱਕ ਸਕੂਲ ਦੇ ਪ੍ਰਿੰਸੀਪਲ ਨੂੰ ਰੋਡ ਸਾਈਨ ਨਹੀਂ ਪਤਾ, ਸੜਕਾਂ ਤੇ ਲੱਗੀਆਂ ਹੋਈਆਂ ਲਾਈਨਾਂ ਦਾ ਮਤਲਬ ਨਹੀਂ ਪਤਾ, ਤੇ ਆਮ ਲੋਕਾਂ ਦੇ ਅਸੀਂ ਕਿਆ ਸੋਚਾਂਗੇ?
ਹੂੰ ਬਿਲਕੁਲ।
ਤੇ ਇਹ ਬਹੁਤ ਜ਼ਰੂਰੀ ਹੈ ਵੀ ਕਰੀਬ ਅੱਸੀ ਨੱਬੇ ਪਰਸੈਂਟ ਲੋਕਾਂ ਨੂੰ ਸੜਕਾਂ ਤੇ ਚੱਲਣਾ ਨਹੀਂ ਆਉਂਦਾ।
ਹੂੰ
ਸੜਕਾਂ ਨੂੰ ਯੂਜ਼ ਤਾਂ ਕਰ ਰਹੇ ਆ, ਲੇਕਿਨ ਸੜਕਾਂ ਦੇ ਸਿਸਟਮ ਬਾਰੇ ਨਹੀਂ ਪਤਾ। ਹੁਣ ਸਰਕਾਰ ਜਿੰਨੇ ਮਰਜ਼ੀ ਕਾਨੂੰਨ ਬਣਾ ਦੇ, ਲੇਕਿਨ ਆਮ ਬੰਦਾ ਸੜਕਾਂ ਤੇ ਕਿਵੇਂ ਚੱਲਦਾ ਹੈ ਆਪਾਂ ਨੇ ਦੇਖਿਆ ਹੀ ਆ।
ਹੂੰ ਜੀ।
ਵੀਹ ਪੱਚੀ ਪਰਸੈਂਟ ਤਾਂ ਲੋਕੀ ਸੱਜੇ ਪਾਸੇ ਹੀ ਚੱਲਦੇ ਆ, ਫਿਰ ਜਿੱਥੇ ਕੱਟ ਹੁੰਦਾ ਉੱਥੇ ਨੂੰ ਲੰਘ ਜਾਂਦੇ ਆ।
ਹੂੰ ਜੀ।
ਰੈੱਡ ਲਾਈਟ ਤੇ ਲੰਘੇ ਤਾਂ ਰੈੱਡ ਲਾਈਟ ਤੇ ਦੇਖਦੇ ਆ, ਜੇ ਤਾਂ ਸਿਪਾਹੀ ਖੜਾ, ਪੁਲਿਸ ਵਾਲਾ ਖੜਾ, ਫਿਰ ਤਾਂ ਰੁਕ ਜਾਓ, ਨਹੀਂ ਫਿਰ ਸ਼ੇਰ ਬਣ ਕੇ ਲੰਘ ਜਾਓ।
ਜੀ। ਹੂੰ
ਹੈਲਮਟ ਹੈ, ਹੈਲਮਟ ਅਸੀਂ ਉਸ ਵੇਲੇ ਪਾਉਂਦੇ ਹਾਂ ਜਦੋਂ ਸਾਹਮਣੇ ਚੌਂਕ 'ਚ ਪੁਲਿਸ ਵਾਲਾ ਦਿਖ ਜੇ।
ਜੀ ਬਿਲਕੁਲ।
ਹਾਲਾਂਕਿ ਦੁਨੀਆ ਵਿੱਚ ਹੈਲਮਟ ਪਾਇਆ ਜਾਂਦਾ ਆਪਣੀ ਸੇਫਟੀ ਲਈ, ਸਾਡੇ ਦੇਸ਼ 'ਚ ਪਾਇਆ ਜਾਂਦਾ ਹੈ ਚਲਾਨ ਤੋਂ ਬਚਣ ਲਈ, ਹੋਰ ਕੁਝ ਨਹੀਂ ਹੈਗਾ।
ਹੂੰ ਹੂੰ
ਹਾਲਾਂਕਿ ਹੈਲਮਟ ਇੰਨੀ ਅੱਛੀ ਚੀਜ਼ ਹੈ ਵੀ ਜੇ ਹੈਲਮਟ ਪਾਇਆ ਹੈ ਤੁਹਾਡਾ ਅੱਛੀ ਕੰਡੀਸ਼ਨ ਦਾ I S I ਮਾਰਕਾ, ਤਾਂ ਤੁਹਾਡੇ ਸਿਰ ਨੂੰ ਮਰਨ ਤੋਂ ਬਚਾ ਲੇਗਾ।
ਹੂੰ ਜੀ,
ਈਵਨ ਤੁਸੀਂ ਇਹ ਹੈਲਮਟ ਜਿਹੜਾ ਹੈ I S I ਮਾਰਕਾ, ਇਹਦੇ ਉੱਪਰ ਨੂੰ ਕਾਰ ਦਾ ਪਹੀਆ ਲਗਾ ਦਿਓ, ਟੁੱਟੇਗਾ ਨਹੀਂ।
ਟੁੱਟੇਗਾ ਨਹੀਂ। ਯੈਸ।
ਅਦਰਵਾਈਜ਼ ਜੇ ਬੰਦਾ ਗਿਰ ਗਿਆ, ਸਿਰ ਫਟਿਆ, ਜ਼ਮੀਨ ਤੇ ਲੱਗਿਆ, ਤਾਂ ਹੀ ਫਟ ਜਾਏਗਾ।
ਅੱਛਾ ਵਰਮਾ ਸਾਹਿਬ, ਤੁਸੀਂ ਕਿਹਾ ਵੀ ਸਰਕਾਰ ਦੀ ਵੀ ਜ਼ਿੰਮੇਵਾਰੀ ਹੈ। ਸਰਕਾਰ ਦੇਖੋ ਹਰ ਚੌਂਕ ਦੇ ਉੱਪਰ ਪੁਲਿਸ ਦੇ ਮੁਲਾਜ਼ਮ, ਟ੍ਰੈਫਿਕ ਜਿਹੜੇ ਆ ਸਿਪਾਹੀ ਨੇ, ਆਫੀਸਰ ਨੇ, ਉਹ ਹਰ ਚੌਂਕ ਦੇ ਉੱਪਰ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਖੜੇ ਨੇ। ਹੈਲਥ ਡਿਪਾਰਟਮੈਂਟ ਹੈ, ਜਦੋਂ ਉਹ ਆਪਣੀ ਮਤਲਬ ਅਲਗਰਜੀ ਕਰਦੇ ਨੇ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹੈਲਥ ਡਿਪਾਰਟਮੈਂਟ ਵੀ ਸੰਭਾਲ ਲੈਂਦਾ। ਫਿਰ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ, ਉਹ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ, ਕੀ ਆਪਾਂ ਨਿਭਾ ਰਹੇ ਆ ਸਰ?
ਸਰ ਜਿਹੜਾ ਸਰਕਾਰ ਦੀ ਜ਼ਿੰਮੇਵਾਰੀ ਹੈ ਉਹ ਇਕੱਲਾ ਕਾਨੂੰਨ ਬਣਾਉਣਾ ਨਹੀਂ ਹੈ, ਲੋਕਾਂ ਨੂੰ ਐਜੂਕੇਟ ਕਰਨਾ ਵੀ ਹੈ। ਆ ਹੁਣੇ ਜਿਹੜਾ ਹੈ ਚਾਰ ਦਿਨ ਪਹਿਲਾਂ ਹਿੱਟ ਐਂਡ ਰਨ ਦੇ ਉੱਪਰ ਐਡਾ ਬੜਾ ਇੰਡੀਆ ਵਿੱਚ ਕਲੇਸ਼ ਪਿਆ ਹੈ, ਉਹਦੇ 'ਚ ਸਾਡੇ ਜਿਹੜੇ ਸੈਂਟਰ ਦੇ ਗਡਕਰੀ ਸਾਹਿਬ ਆ, ਨਿਤਿਨ ਗਡਕਰੀ, ਉਹਨਾਂ ਨੇ ਬਿਆਨ ਦਿੱਤਾ ਵੀ ਜਦੋਂ ਤੱਕ ਐਜੂਕੇਸ਼ਨ ਨਹੀਂ ਹੋਏਗੀ ਲੋਕੀ ਐਕਸੀਡੈਂਟ ਕਰਨਗੇ।
ਹੂੰ ਜੀ ਜੀ ਜੀ, ਕੀ ਬਾਤ ਹੈ।
ਐਜੂਕੇਸ਼ਨ ਇੱਕ ਪਾਰਟ ਹੈ, ਇਹਦੇ 'ਚ ਪੰਜ ਈ ਲੈਂਦੇ ਆ ਸਰ।
ਹੂੰ
ਐਜੂਕੇਸ਼ਨ ਹੈ, ਐਨਵਾਇਰਮੈਂਟ ਹੈ, ਇੰਜੀਨੀਅਰਿੰਗ ਹੈ।
ਅੱਛਾ ਵਰਮਾ ਜੀ, ਤੁਸੀਂ ਦੱਸਿਆ ਕਿ ਐਜੂਕੇਸ਼ਨ, ਨਿਤਿਨ ਗਡਕਰੀ ਨੇ ਵੀ ਇਹ ਬਿਆਨ ਦਿੱਤਾ ਹੈ ਕਿ ਸਕੂਲਾਂ ਵਿੱਚ, ਕਾਲਜਾਂ ਵਿੱਚ ਐਜੂਕੇਟ ਕਰਨਾ ਚਾਹੀਦਾ ਸਾਰਿਆਂ ਨੂੰ ਕਿ ਇਸ ਦੇ ਪ੍ਰਤੀ ਕੀ ਹੈ, ਕਿ ਉਹ ਗੱਲ ਨੂੰ ਕਿਸ ਤਰ੍ਹਾਂ ਤੁਸੀਂ ਲੈ ਰਹੇ ਹੋ?
ਬਿਲਕੁਲ ਸਰ। ਦੇਖੋ, ਇਹਦੇ 'ਚ ਸਰ ਪੰਜ ਈ ਰੱਖੇ ਆ ਵੀ ਐਜੂਕੇਸ਼ਨ ਹੈ, ਇਨਫੋਰਸਮੈਂਟ ਆ, ਜਿੱਥੇ ਲੋਕੀ ਨਹੀਂ ਮੰਨਦੇ ਉੱਥੇ ਚਲਾਨ ਕਰੋ, ਠੀਕ ਹੈ, ਸਜ਼ਾ ਦੇਵੋ।
ਹੂੰ ਜੀ ਹੂੰ
ਤੀਸਰਾ ਐਨਵਾਇਰਮੈਂਟ ਹੈ, ਇੱਕ ਵਾਤਾਵਰਨ ਬਣਾਓ ਵੀ ਮੈਂ ਰੁਕ ਰਿਹਾ ਤਾਂ ਦੂਜਾ ਵੀ ਰੁਕੇ।
ਹੂੰ
ਜਦੋਂ ਅਸੀਂ ਦੇਖਦੇ ਹਾਂ ਦੂਜਾ ਲੰਘਿਆ ਤਾਂ ਅਸੀਂ ਵੀ ਲੰਘ ਜਾਂਦੇ ਹਾਂ। ਇਸ ਤੋਂ ਇਲਾਵਾ ਇੰਜੀਨੀਅਰਿੰਗ, ਸੜਕਾਂ ਦੀ ਦਸ਼ਾ ਕੈਸੀ ਹੋਵੇ, ਠੀਕ ਹੈ।
ਹੂੰ
ਹੁਣ ਸੜਕਾਂ ਦੇ ਉੱਪਰ ਬੋਰਡ ਹੀ ਨਹੀਂ ਲੱਗਿਆ, ਆਪਾਂ ਜਾ ਰਹੇ ਕਿੱਥੇ ਆ? ਹੁਣ ਮੈਂ ਆਉਂਦੇ ਆਉਂਦੇ ਦੇਖ ਰਿਹਾ ਸੀ ਵੀ ਬਾਰਨ ਕਿੱਥੇ ਲਿਖਿਆ ਹੋਇਆ ਹੈ ਨਾ, ਜੇ ਲੱਗਿਆ ਹੋਵੇ ਤਾਂ ਬਹੁਤ ਵਧੀਆ ਗੱਲ ਆ।
ਹਾਂ ਜੀ,
ਤੇ ਪੰਜਵਾਂ ਜਿਹੜਾ ਹੈ ਐਨਵਾਇਰਮੈਂਟ, ਇੱਕ ਵਾਤਾਵਰਨ ਬਣਾਓ ਯਾਰ, ਮੈਂ ਵੀ ਦੇਸ਼ ਦੇ ਨਾਗਰਿਕ ਹਾਂ, ਉਹ ਵੀ ਨਾਗਰਿਕ ਆ, ਜੇ ਅਫਸਰ ਰੁਕੇਗਾ ਤਾਂ ਅਸੀਂ ਵੀ ਰੁਕਾਂਗੇ।
ਜੀ ਹੂੰ ਜੀ
ਤੋ ਇਹਦੇ ਵਿੱਚ ਬਹੁਤ ਵੱਡਾ ਰੋਲ ਆ ਸਰ ਇੰਜੀਨੀਅਰਿੰਗ ਦਾ, ਵੀ ਸੜਕਾਂ ਕੈਸੀਆਂ ਹੈ, ਸੜਕਾਂ ਤੇ ਬੋਰਡ ਕੈਸੇ ਲੱਗੇ ਆ।
ਹੂੰ ਜੀ
ਹੁਣ ਧੁੰਦ ਦਾ ਮੌਸਮ ਆ ਸਰ, ਧੁੰਦ ਦੇ ਵਿੱਚ ਐਕਸੀਡੈਂਟ ਵੱਧ ਜਾਂਦੇ ਆ।
ਹੂੰ
ਇਹਦੇ ਵਿੱਚ ਸੜਕਾਂ ਦੇ ਉੱਪਰ ਲਾਈਨਾਂ ਲੱਗੀਆਂ ਹੈ, ਬਿਲਕੁਲ ਸੜਕ ਦੀ ਸਾਈਡ ਦੇ ਉੱਪਰ ਇੱਕ ਚਿੱਟੀ ਲਾਈਨ ਲੱਗੀ ਹੈ ਜਾਂ ਪੀਲੀ ਲਾਈਨ।
ਜੀ ਹੂੰ
ਜੇ ਤੁਸੀਂ ਜਾ ਰਹੇ ਹੋ, ਚਿੱਟੀ ਲਾਈਨ ਜਾਂ ਪੀਲੀ ਲਾਈਨ ਕਹਿੰਦੀ ਹੈ ਵੀ ਇਹ ਤੋਂ ਨੀਚੇ ਨਾ ਉਤਰ ਜਿਓ, ਅੱਗੇ ਸੜਕ ਕੱਚੀ ਹੈ, ਤੁਸੀਂ ਗਿਰ ਸਕਦੇ ਹੋ, ਗੱਡੀ ਉਲਟ ਸਕਦੀ ਹੈ। ਰੋਜ਼ ਗੱਡੀਆਂ ਉਲਟ ਰਹੀਆਂ, ਹਾਂ, ਉਹ ਲੱਗੀਆਂ ਹੋਈਆਂ ਹੈ।
ਮਤਲਬ ਕੋਈ ਨਿਸ਼ਾਨ ਦੇਣਾ ਚਾਹੀਦਾ ਉਹਨਾਂ ਨੂੰ। ਜੀ ਹੂੰ
ਹੁਣ ਰਾਤ ਨੂੰ ਤੁਸੀਂ ਜੇ ਜਾ ਰਹੇ ਹੋ ਸਰ, ਧੁੰਦ ਬਹੁਤ ਹੈ, ਤੁਸੀਂ ਉਹ ਲਾਈਨ ਦੇ ਨਾਲ ਨਾਲ ਚਲੇ ਜਾਓਗੇ, ਸੜਕ ਤੋਂ ਨੀਚੇ ਨਹੀਂ ਉਤਰੋਗੇ।
ਓ ਹੋ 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 ਉਤਰੂਗੇ।
ਅਦਰਵਾਈਜ਼ ਰਾਤ ਨੂੰ ਦੇਖੋ ਗੱਡੀਆਂ ਉਲਟ ਜਾਂਦੀਆਂ ਸਰ, ਡਰਾਈਵਰ ਨੂੰ ਪਤਾ ਹੀ ਨਹੀਂ ਲੱਗਦਾ।
ਬਿਲਕੁਲ ਬਿਲਕੁਲ ਜੀ।
ਤੋਂ ਸੜਕਾਂ ਦੇ ਉੱਪਰ ਜਿਹੜੇ ਲਾਈਨਾਂ ਲੱਗੀਆਂ ਬੜੀ ਇੰਪੋਰਟੈਂਟ ਆ।
ਵਾਈਟ, ਖਾਸ ਕਰਕੇ ਵਾਈਟ ਜਿਹੜੀਆਂ ਲਾਈਨਾਂ ਲੱਗੀਆਂ ਨੇ ਔਰ ਉਹ ਧੁੰਦ ਦੇ ਵਿੱਚ ਚਮਕਦੀਆਂ ਨੇ, ਚਮਕਦੀਆਂ ਨੇ ਔਰ ਉਸ ਦੇ ਸਹਾਰੇ ਆਪਣੀ ਡਰਾਈਵਿੰਗ ਕਰ ਸਕਦੇ।
ਵਾਈਟ, ਹਾਂ ਸਰ, ਚਮਕਦੀਆਂ ਸਰ।
ਅੱਛਾ, ਕਈਆਂ ਕਈ ਉੱਥੇ ਵੀ ਗਲਤੀਆਂ ਕਰ ਜਾਂਦੇ ਆ, ਧੁੰਦ ਇੰਨੀ ਹੋਣ ਦੇ ਬਾਵਜੂਦ ਵੀ ਹਾਰਨ ਦੇ ਕੇ ਕ੍ਰਾਸ ਕਰਨੇ ਦੀ ਕੋਸ਼ਿਸ਼ ਕਰਦੇ ਆ।
ਹਾਂ ਹਾਂ ਸਰ, ਦੇਖੋ ਓਵਰਟੇਕ ਕਰਨਾ ਬੜਾ ਡੇਂਜਰਸ ਆ ਧੁੰਦ ਦੇ ਵਿੱਚ। ਓਵਰਟੇਕ ਤੁਸੀਂ ਪਹਿਲੀ ਗੱਲ ਤਾਂ ਜਿੱਥੇ ਸਿੰਗਲ ਰੋਡ ਆ, ਜਿਵੇਂ ਆਪਣੀ ਪਟਿਆਲੇ ਤੋਂ ਸਰਹੰਦ ਜਾ ਰਹੀ, ਇੱਥੇ ਓਵਰਟੇਕ ਕਰੋਗੇ ਤਾਂ ਐਕਸੀਡੈਂਟ ਹੋਏਗਾ ਹੀ, ਕਿਉਂਕਿ ਸਾਹਮਣੇ ਤੋਂ ਆਉਣ ਵਾਲਾ ਦਿਖ ਰਿਹਾ ਨਹੀਂ, ਪਿੱਛੇ ਤੋਂ ਆਉਣ ਵਾਲਾ ਦਿਖ ਰਿਹਾ ਨਹੀਂ ਹੈ।
ਹੂੰ ਹੂੰ ਜੀ
ਅਸੀਂ ਇੱਕੋ ਦਮ ਓਵਰਟੇਕ ਕਰ ਲਿਆ, ਸਾਹਮਣੇ ਤੋਂ ਗੱਡੀ ਆ ਰਹੀ ਹੈ ਸਰ, ਜੇ ਉਹ ਗੱਡੀ ਚਾਲੀ ਦੀ ਸਪੀਡ ਤੇ ਜਾ ਰਹੀ ਹੈ ਤੇ ਅਸੀਂ ਓਵਰਟੇਕ ਕਰਨਾ ਤਾਂ ਸਾਨੂੰ ਸੱਤਰ ਅੱਸੀ ਦੀ ਸਪੀਡ ਚੱਕਣੀ ਪੈਣੀ ਆ, ਤੇ ਇੰਨੀ ਸਪੀਡ ਤੇ ਇੱਕੋ ਦਮ ਗੱਡੀ ਰੋਕ ਨਹੀਂ ਸਕਦੇ, ਤੇ ਸਾਹਮਣੇ ਤੋਂ ਆਉਣ ਵਾਲੀ ਗੱਡੀ ਵਿੱਚ ਵੱਜਦੀ ਆ, ਠੀਕ ਹੈ।
ਜੀ ਬਿਲਕੁਲ ਨਹੀਂ ਰੋਕ ਸਕਦੇ। ਹੂੰ
ਆ ਇੱਥੇ ਇੱਕ ਪੁਲ ਦੇ ਉੱਪਰ ਐਕਸੀਡੈਂਟ ਹੋਇਆ ਸੀ ਸਰ, ਕੋਈ ਕਾਰ ਜਾਂ ਬੱਸ ਜਾ ਰਹੀ ਸੀ, ਦੋ ਮੁੰਡੇ ਮੋਟਰਸਾਈਕਲ ਤੇ ਉਹਨੂੰ ਓਵਰਟੇਕ ਕਰਨ ਲੱਗੇ। ਹੁਣ ਕਾਰ ਜਾਂ ਬੱਸ ਦੀ ਸਪੀਡ ਚਾਲੀ ਪੰਜਾਹ ਹੈ ਨਾਰਮਲ, ਠੀਕ ਹੈ ਜੀ।
ਹਾਂ ਜੀ ਜੀ ਜੀ
ਹੁਣ ਉਹ ਸੱਠ ਸੱਤਰ ਦਾ ਕਿਤੋਂ ਇੱਕੋ ਦਮ ਅੱਗੇ ਕਰਨ ਲੱਗੇ, ਅੱਗੇ ਤੋਂ ਕੋਈ ਗੱਡੀ ਹੋਰ ਆ ਰਹੀ ਸੀਗੀ, ਉਹ ਇੱਕੋ ਦਮ ਬ੍ਰੇਕ ਮਾਰੀ, ਨਾ ਤਾਂ ਪਿੱਛੇ ਮੁੜਨ ਜੋਗੇ ਆ ਨਾ ਇੱਧਰ ਮੁੜਨ ਜੋਗੇ, ਅੱਗੇ ਇੱਕ ਇੱਧਰ ਗਿਆ, ਇੱਕ ਇੱਧਰ ਗਿਆ, ਦੋਨਾਂ ਉੱਪਰ ਨੂੰ ਗੱਡੀਆਂ ਲੰਘ ਗਈਆਂ।
ਹੂੰ ਓ ਹੋ ਹੋ। ਨਹੀਂ, ਮਤਲਬ ਬਰਬਾਦੀ ਦਾ ਸਬੱਬ ਤਾਂ ਫਿਰ ਆਪਾਂ ਆਪਣੇ ਆਪ ਕ੍ਰੀਏਟ ਕਰਦੇ ਹਾਂ ਸਰ।
ਸਰ ਉਹੀ ਗੱਲ ਵੀ ਆਪਣੇ ਆਪ ਨਾਲ ਪਿਆਰ ਨਹੀਂ ਹੈ, ਆਪਣੇ ਘਰ ਦੇ ਨਾਲ ਪਿਆਰ ਨਹੀਂ ਹੈ, ਦੇਸ਼ ਨਾਲ ਪਿਆਰ ਨਹੀਂ, ਕਾਨੂੰਨ ਨਾਲ ਪਿਆਰ ਨਹੀਂ ਸਰ।
ਤੁਸੀਂ ਇੱਕ ਗੱਲ ਬਹੁਤ ਵਧੀਆ ਡਿਸਕਸ਼ਨ ਦੇ ਦੌਰਾਨ ਕੀਤੀ ਸੀ ਕਿ ਜੇ ਇੱਕ ਆਦਮੀ ਇਸ ਦੁਨੀਆ ਚੋਂ ਹਾਦਸਿਆਂ ਦਾ ਸ਼ਿਕਾਰ ਹੋ ਜਾਂਦਾ ਤਾਂ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਉਹ ਪ੍ਰਭਾਵਿਤ ਹੁੰਦਾ ਹੈ?
ਸਰ, ਚਾਲੀ ਪੰਜਾਹ ਬੰਦਿਆਂ ਤੇ ਅਸਰ ਹੁੰਦਾ ਹੈ।
ਆਹ ਹਾ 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 ਜੀ।
ਅੱਜ ਮੇਰਾ ਬੇਟਾ ਹੈ, ਮੇਰਾ ਪੋਤਾ ਹੈ, ਪੋਤੀ ਆ, ਉਹ ਜੇ ਬਾਹਰ ਜਾਂਦੇ ਆ, ਅੱਧਾ ਘੰਟਾ ਲੇਟ ਹੋ ਗਏ ਤਾਂ ਅਸੀਂ ਇਹ ਨਹੀਂ ਸੋਚਦੇ ਫੁੱਲਾਂ ਨਾਲ ਖੇਡ ਰਿਹਾ ਹੋਏਗਾ, ਠੀਕ ਹੈ, ਕਿਤੇ ਮਜ਼ਾ ਲੈ।
ਹੂੰ। ਹਾਏ ਹਾਏ,
ਅਸੀਂ ਇੱਕੋ ਸੋਚਦੇ ਹਾਂ ਯਾਰ ਐਕਸੀਡੈਂਟ ਨਾ ਹੋਵੇ।
ਹਾਂ
ਤੇ ਜੇ ਬੱਚਾ ਨਾ ਵੀ ਪਹੁੰਚਿਆ, ਹਰ ਮਾਂ-ਬਾਪ ਸਭ ਤੋਂ ਪਹਿਲਾਂ ਹਸਪੀਟਲ ਜਾ ਕੇ ਲੱਭਦਾ ਹੈ।
ਜੀ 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 ਜੀ।
ਹੈਂ ਤੋ ਅੱਜ ਇਹੀ ਖਤਰਾ ਹੈ ਵੀ ਐਕਸੀਡੈਂਟ ਤਾਂ ਨਹੀਂ ਹੋ ਗਿਆ।
ਅੱਛਾ ਵਰਮਾ ਜੀ, ਤੁਸੀਂ ਅੱਜ ਹੈਲਮਟ ਵੀ ਲੈ ਕੇ ਆਏ ਹੋ, ਵੈਸੇ ਤਾਂ ਦੱਸ ਹੀ ਦਿੱਤਾ ਡਿਟੇਲ ਵਿੱਚ ਕਿ ਹੈਲਮਟ ਦਾ ਇਸਤੇਮਾਲ ਜਿਹੜਾ ਹੈ, ਜਦੋਂ ਘਰ ਚੋਂ ਨਿਕਲੇ ਆ, ਆਫਿਸ ਆਫਿਸ ਜਾ ਕੇ ਉਤਾਰ ਦਿਓ, ਫਿਰ ਉਹਨੂੰ ਸਿਰ ਦੇ ਉੱਪਰ ਟਿਕਾ ਲਓ ਔਰ ਘਰ ਆ ਕੇ ਉਤਾਰ ਦਿਓ।
ਹਾਂਜੀ
ਕਾਰਨ ਕੀ ਹੈ ਕਿ ਅਸੀਂ ਲੋਕ ਇਸ ਨੂੰ ਫੈਸ਼ਨ ਦੇ ਤੌਰ ਤੇ ਵੀ ਲੈਂਦੇ ਆ, ਨਹੀਂ ਲਾਇਆ ਨਹੀਂ ਲਾਇਆ ਕੋਈ ਚਿੰਤਾ ਨਹੀਂ ਹੈ।
ਦੇਖੋ ਸਰ, ਇਹ ਹੈ, ਇਹਦੇ ਪਿੱਛੇ ਵੀ ਮੈਂ ਲਾਇਆ, ਧੁੰਦ ਦੇ ਵਿੱਚ ਇਹ ਚਮਕਦਾ ਹੈ, ਠੀਕ ਹੈ, ਤੁਸੀਂ ਕਿਸੇ ਹੈਲਮਟ ਤੇ ਨਹੀਂ ਦੇਖੋਗੇ।
ਜੀ, ਕੀ ਬਾਤ ਹੈ ਜੀ।
ਇਹ ਸਾਡੇ ਮੈਡਮ ਪੁਸ਼ਪਾ ਇੰਸਪੈਕਟਰ ਰਹੇ ਹੈ ਇੱਥੇ, ਉਹਨਾਂ ਨੇ ਕਿਹਾ ਵਰਮਾ ਜੀ ਤੁਹਾਨੂੰ ਤੁਹਾਡੀ ਜਾਨ ਜ਼ਿਆਦਾ ਪਿਆਰੀ ਆ, ਸਮਾਜ ਨੂੰ ਵੀ ਤੁਸੀਂ ਕੁਝ ਦੇ ਰਹੇ ਆ, ਤੁਹਾਡਾ ਬਚਣਾ ਹਜ਼ਾਰਾਂ ਲੋਕਾਂ ਨੂੰ ਫਾਇਦਾ।
ਹਾਂ ਜੀ, ਕੀ ਬਾਤ
ਤਾਂ ਇਹ ਲਾਉਂਦੇ ਆ ਸਰ, ਪਿੱਛੇ ਰਾਤ ਨੂੰ ਚਮਕਦਾ ਹੈ ਵੀ ਬੰਦਾ ਕੋਈ ਜਾ ਰਿਹਾ ਹੈ।
ਜੀ। ਹਾਂ ਜੀ
ਫਿਰ ਇਹ I S I ਮਾਰਕਾ ਹੈ ਸਰ, ਇਹਦੇ ਉੱਪਰ ਨੂੰ ਜੇ ਤੁਸੀਂ ਕਾਰ ਦਾ ਪਹੀਆ ਲੰਘਾ ਦਿੰਦੇ ਟੁੱਟੇਗਾ ਨਹੀਂ ਸਰ।
ਜੀ ਜੀ, ਟੁੱਟਦਾ ਨਹੀਂ ਹੈ।
ਤੇ ਮੈਨੂੰ ਯਾਦ ਆ ਸਰ, ਇੱਕ ਵਾਰੀ ਮੈਂ ਸਿੰਪਲ ਜਿਹਾ ਹੈਲਮਟ ਸੀ ਮੇਰੇ ਕੋਲ, ਤੇ ਮੈਂ ਉਹ ਲੈ ਕੇ ਜਾ ਰਿਹਾ, ਮੇਰਾ ਮੋਬਾਈਲ ਵੱਜਿਆ ਤੇ ਅਚਾਨਕ ਮੈਂ ਰੋਕ ਕੇ ਬਿਲਕੁਲ ਸਾਈਡ ਤੇ ਲਾਇਆ ਤੇ ਆਪਣਾ ਮੋਬਾਈਲ ਸੁਣਨ ਲੱਗਿਆ।
ਹੂੰ ਹੂੰ ਹੂੰ
ਪਿੱਛੇ ਇੱਕ ਲੜਕੀ ਆਈ, ਮੇਰੇ 'ਚ ਟੱਕਰ ਮਾਰੀ, ਮੈਂ ਵੀ ਗਿਰਿਆ, ਉਹ ਵੀ ਗਿਰੀ।
ਹੂੰ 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 ਹੂੰ
ਅੱਛਾ, ਮੈਂ ਜਿੱਥੇ ਗਿਰਿਆ ਸਰ, ਮੇਰਾ ਹੈਲਮਟ ਸਿਰ ਤੇ ਹੀ ਸੀ, ਠੀਕ ਹੈ, ਤੇ ਮੈਂ ਜਿੱਥੇ ਗਿਰਿਆ ਐਡਾ ਬੜਾ ਪੱਥਰ ਪਿਆ ਸੀ, ਉਹ ਮੇਰੇ ਇੱਥੇ ਵੱਜਿਆ।
ਹਾਂ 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 ਹਾਂ, ਓ ਹੋ ਹੋ ਜੀ,
ਅੱਜ ਮੈਨੂੰ ਯਾਦ ਹੈ ਇੱਥੇ ਵੱਜਿਆ ਸਰ, ਹੁਣ ਵੀ ਨਿਸ਼ਾਨ ਹੈ।
ਓਕੇ
ਇਹ ਹੈਲਮਟ ਟੁੱਟਿਆ, ਹੈਲਮਟ ਟੁੱਟ ਕੇ ਮੇਰੀ ਕੈਪ ਟੁੱਟੀ, ਉਸ ਤੋਂ ਬਾਅਦ ਪੱਥਰ ਮੇਰੇ ਮੱਥੇ ਤੇ ਲੱਗਿਆ ਤੇ ਖੂਨ ਆ ਗਿਆ। ਤੇ ਮੈਂ ਜੇ ਉਦੋਂ ਸੋਚਦਾ ਹੈਲਮਟ ਨਾ ਹੁੰਦਾ ਸਰ, ਰਾਮ ਰਾਮ ਸੱਚ ਸੀ।
ਜੀ ਜੀ। ਅੱਛਾ, ਹੈਲਥ ਡਿਪਾਰਟਮੈਂਟ ਦੀ ਇਹਦੇ ਵਿੱਚ ਕਿੰਨੀ ਕੁ ਜ਼ਿੰਮੇਵਾਰੀ ਹੈ?
ਦੇਖੋ ਸਰ, ਹੈਲਥ ਡਿਪਾਰਟਮੈਂਟ ਦੀ ਇਹ ਜ਼ਿੰਮੇਵਾਰੀ ਆ, ਹੁਣ ਪੰਜਾਬ ਸਰਕਾਰ ਨੇ ਵੀ ਕੀਤਾ ਹੈ ਵੀ ਰੋਡ ਐਕਸੀਡੈਂਟ ਘਟਾਉਣ ਲਈ ਅਸੀਂ ਰੋਡ ਸੇਫਟੀ ਫੋਰਸ ਤਿਆਰ ਕਰ ਰਹੇ ਹਾਂ।
ਜੀ? ਹੂੰ
ਉਹਦੇ ਵਿੱਚ ਤੀਹ ਕਿਲੋਮੀਟਰ ਦੀ ਗੱਡੀ ਅੱਗੇ ਜਾ ਕੇ ਗੱਡੀਆਂ ਖੜਨਗੀਆਂ, ਟਰੋਮਾ ਸੈਂਟਰ ਬਣਾਏ ਜਾ ਰਹੇ ਆ।
ਹੂੰ ਅੱਛਾ ਜੀ
ਕਿਉਂਕਿ ਸਰ ਐਸਾ ਹੈ, ਜੇ ਐਕਸੀਡੈਂਟ ਹੋ ਗਿਆ, ਕਿਸੇ ਬੰਦੇ ਦਾ ਸਾਹ ਬੰਦ ਹੋ ਗਿਆ, ਦਿਲ ਰੁਕ ਗਿਆ, ਦਿਮਾਗ ਨੂੰ ਆਕਸੀਜਨ ਨਾ ਪਹੁੰਚੀ ਤਿੰਨ ਮਿੰਟ ਤੱਕ, ਜਾਂ ਬਹੁਤ ਜ਼ਿਆਦਾ ਬਲੀਡਿੰਗ ਹੋ ਗਈ, ਤਾਂ ਬੰਦੇ ਦੀ ਦਸ ਤੋਂ ਲੈ ਕੇ ਪੰਦਰਾਂ ਵੀਹ ਮਿੰਟਾਂ 'ਚ ਮੌਤ ਹੋ ਜਾਏਗੀ।
ਜੀ, ਹੂੰ ਮੌਤ ਹੋ ਜਾਂਦੀ ਹੈ
ਤੇ ਜੇ ਸਰ ਹਸਪੀਟਲ ਜਾਂ ਡਾਕਟਰ ਕੋਲ ਬੰਦਾ ਜਲਦੀ ਪਹੁੰਚ ਜਾਏ ਤਾਂ ਬਚ ਜਾਏਗਾ। ਹੁਣ ਮੈਂ ਪਿੱਛੇ ਜੇ ਫਿਲੌਰ ਪੁਲਿਸ ਅਕੈਡਮੀ 'ਚ ਗਿਆ ਸੀ ਲੈਕਚਰ ਦੇਣ, ਉੱਥੇ ਐਸਪੀ, ਡੀਐਸਪੀ, ਇੰਸਪੈਕਟਰ ਰੈਂਕ ਦੇ ਬੰਦੇ ਸੀ, ਠੀਕ ਹੈ।
ਜੀ। ਜੀ।
ਉੱਥੇ ਦੇ ਮੈਡਮ ਜਿਹੜੇ ਆ ਡੀਜੀਪੀ ਮੈਡਮ ਅਨੀਤਾ ਜੀ, ਬੜੇ ਅੱਛੇ ਆ।
ਹੂੰ
ਮੈਂ ਉਹਨਾਂ ਨੂੰ ਇੱਕ ਮੈਨੂੰ ਉਹਨਾਂ ਨੇ ਡੇਢ ਘੰਟਾ ਦਿੱਤਾ। ਮੈਂ ਪੁਲਿਸ ਵਾਲਿਆਂ ਨੂੰ ਪੁੱਛਿਆ, ਸਰ ਮੈਂ ਤੁਹਾਨੂੰ ਪ੍ਰੈਕਟੀਕਲ ਕਰਾਵਾਂਗਾ, ਲੈਕਚਰ ਕੋਈ ਨਹੀਂ ਦੇਣਾ।
ਹੂੰ ਬਹੁਤ ਅੱਛਾ।
ਮੈਂ ਕਿਹਾ ਜੀ ਆਹ ਬੰਦਾ ਪਿਆ ਹੈ, ਦੋ ਐਸਪੀ ਸਾਹਿਬ ਆ ਜਾਓ, ਇਹ ਸੜਕ ਤੇ ਗਿਰਿਆ ਪਿਆ ਹੈ, ਬੇਹੋਸ਼ ਹੋ ਗਿਆ ਹੈ, ਤੜਪ ਰਿਹਾ ਹੈ, ਇਹਨੂੰ ਕਿਆ ਕਰੋਗੇ?
ਹੂੰ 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 ਆਹ
ਕਹਿੰਦੇ ਸਰ ਜਾਂਦੇ ਹੀ ਪਾਣੀ ਪਿਲਾਵਾਂਗੇ। ਮੈਂ ਪਾਣੀ ਬਿਲਕੁਲ ਨਹੀਂ ਪਿਲਾਉਣਾ, ਜੇ ਤੁਸੀਂ ਪਾਣੀ ਪਿਲਾਤਾ, ਪਾਣੀ ਦੀ ਸਾਹ ਨਾਲੀ ਚਲਾ ਗਿਆ, ਸਾਹ ਬੰਦ ਹੋ ਜਾਏਗਾ, ਬੰਦਾ ਮਰ ਜਾਏਗਾ।
ਹੂੰ ਬਿਲਕੁਲ ਨਹੀਂ ਜੀ। ਜੇ ਬਚਦਾ ਵੀ ਹੋਇਆ ਤਾਂ ਵੀ ਮਰ ਜਾਏਗਾ।
ਇਸ ਤਾਂ ਵੀ ਦੂਸਰਾ ਕਹਿੰਦੇ ਜੀ ਸਰ ਇਹਦੀ ਨਬਜ਼ ਦੇਖਾਂਗੇ।
ਹਾਂ।
ਮੈਂ ਉਸ ਤੋਂ ਪਹਿਲਾਂ।
ਹਾਂ।
ਤੀਸਰਾ ਕਹਿੰਦਾ ਜੀ ਛਿੱਟੇ ਮਾਰਾਂਗੇ। ਮੈਂ ਮਾਰਨੇ ਨਹੀਂ।
ਹਾਂ।
ਮੈਂ ਸਭ ਤੋਂ ਪਹਿਲਾਂ ਕੀ ਕਰੋਗੇ ਸਰ?
ਜੀ।
ਕਹਿੰਦਾ ਜੀ ਫੋਨ ਕਰਾਂਗੇ ਐਂਬੂਲੈਂਸ ਬੁਲਾਉਣ ਲਈ।
ਹਾਂ।
ਮੈਂ ਸਰ ਉਸ ਤੋਂ ਪਹਿਲਾਂ?
ਹਾਂ ਹਾਂ।
ਉਹ ਨਹੀਂ ਸਮਝਿਆ। ਮੈਂ ਵੀ ਸਾਰੇ ਦੱਸੋ, ਪੰਜਾਹ ਸੱਠ ਬੰਦੇ ਸੀਗੇ।
ਹਾਂ ਹਾਂ ਜੀ ਜੀ।
ਕਹਿੰਦੇ ਸਰ ਇਹੀ ਕਰਾਂਗੇ। ਮੈਂ ਜੀ ਤੁਸੀਂ ਕੁਝ ਨਾ ਕਰੋ, ਉਸ ਬੰਦੇ ਨੂੰ ਜੇ ਮਰਨ ਤੋਂ ਬਚਾਉਣਾ ਪੁੱਠਾ ਪਾ ਦਿਓ,
ਪੁੱਠ ਆ, ਅੱਛਾ, ਬਿਲਕੁਲ ਪੁੱਠਾ
ਪੁੱਠਾ ਪਾ ਦਿਓ, ਪੇਟ ਭਾਰ, ਮਰੇਗਾ ਨਹੀਂ।
ਓਕੇ।
ਕਹਿੰਦੇ ਜੀ ਕਿਉਂ? ਮੈਂ ਕਿਹਾ ਮਰਨ ਦਾ ਪਹਿਲਾ ਕਾਰਨ ਆ ਜੇ ਸਾਹ ਬੰਦ ਹੋ ਗਿਆ, ਸਾਹ ਦਾ ਰਸਤਾ ਬੰਦ ਹੋਏਗਾ ਤਾਂ ਸਾਹ ਬੰਦ ਹੋਏਗਾ।
ਹੂੰ ਆ ਹਾ ਹਾ ਹਾ।
ਸਾਹ ਦਾ ਨੱਕ ਤੇ ਮੂੰਹ ਹੈ, ਇਹਦੇ ਵਿੱਚ ਜੇ ਖੂਨ ਅੰਦਰ ਚਲਾ ਗਿਆ, ਉਲਟੀ ਅੰਦਰ ਚਲੀ ਗਈ, ਟੁੱਟ ਕੇ ਦੰਦ ਅੰਦਰ ਚਲਾ ਗਿਆ, ਠੀਕ ਹੈ, ਝੱਗ ਵਗੈਰਾ ਚਲੀ ਗਈ ਹੈ, ਕਈ ਵਾਰੀ ਜੀਭ ਪਿੱਛੇ ਚਲੀ ਜਾਂਦੀ ਆ, ਉਹ ਰਸਤਾ ਬੰਦ ਹੋ ਜਾਏਗਾ ਤੇ ਸਾਹ ਬੰਦ ਹੋ ਕੇ ਬੰਦਾ ਮਰ ਜਾਏਗਾ।
ਜੀ। ਜੀ। ਹੂੰ ਬੰਦਾ ਮਰ ਜਾਏਗਾ।
ਐਨਡੀਆਰਐਫ ਵਾਲੇ ਜਦੋਂ ਮਲਬੇ ਚੋਂ ਲੋਕਾਂ ਨੂੰ ਕੱਢਦੇ ਆ, ਐਨਡੀਆਰਐਫ ਸਾਡੇ ਦੇਸ਼ ਦੀ ਬਹੁਤ ਵਧੀਆ ਟੀਮ ਹੈ ਸਰ, ਉਹ ਸਭ ਤੋਂ ਪਹਿਲਾਂ ਬੰਦੇ ਨੂੰ ਪੁੱਠਾ ਪਾ ਕੇ ਬਾਹਰ ਲਿਆਉਂਦੇ ਆ।
ਹੂੰ ਜੀ ਜੀ। ਹੂੰ
ਅਸੀਂ ਇਹ ਸਿਖਾਉਂਦੇ ਹਾਂ ਵੀ ਬੰਦਾ ਪਾਣੀ 'ਚ ਡੁੱਬ ਗਿਆ, ਤੁਸੀਂ ਬਾਹਰ ਕੱਢ ਕੇ ਲਿਆ ਰਹੇ ਹੋ, ਬੰਦੇ ਨੂੰ ਜੇ ਐਂ ਚੱਕ ਕੇ ਲਿਆਉਂਗੇ, ਠੀਕ ਹੈ ਜੀ, ਪਾਣੀ ਉਹਦੇ ਅੰਦਰ ਹੀ ਰਹੇਗਾ।
ਹੂੰ ਜੀ, ਅੰਦਰ ਹੀ ਰਹੇਗਾ, ਸਹੀ ਗੱਲ ਹੈ। ਉਹ ਪੁੱਠੇ ਪੁੱਠਾ ਚੱਕ ਕੇ ਲਿਆਉਂਦੇ ਆ।
ਪੁੱਠਾ ਪਾ ਲਓ, ਜੇ ਤੁਸੀਂ ਉਹਨੂੰ ਪੁੱਠਾ ਪਾ ਲਓਗੇ ਪਾਣੀ ਬਾਹਰ, ਤੁਸੀਂ ਮੋਢੇ ਤੇ ਪਾ ਲਓ ਉਸਨੂੰ, ਮੋਢੇ ਤੇ ਪਾਉਂਗੇ ਪੇਟ ਨੀਵਾਂ ਹੋ ਗਿਆ, ਉੱਚਾ ਹੋ ਗਿਆ, ਸਿਰ ਨੀਵਾਂ ਹੋ ਗਿਆ, ਪਾਣੀ ਬਾਹਰ।
ਯੈਸ। ਜੀ, ਬਿਲਕੁਲ ਬਿਲਕੁਲ
ਉਹ ਕਹਿੰਦੇ ਜੀ ਬੜੀ ਕਾਮਨ ਜਿਹੀ ਗੱਲ ਆ।
ਬਿਲਕੁਲ
ਮੈਂ ਦੇਖੋ ਅੱਗੇ ਸਿਆਣੇ ਬੰਦੇ ਸੀ, ਅਨਪੜ੍ਹ ਸੀ, ਜੇ ਕੋਈ ਡੁੱਬ ਜਾਂਦਾ ਸੀ ਪੇਟ ਨੀਚੇ ਘੜਾ ਰੱਖ ਦਿੰਦੇ ਸੀ।
ਬਿਲਕੁਲ, ਯੈਸ, ਬਿਲਕੁਲ। ਅੱਛਾ ਵਰਮਾ ਸਾਹਿਬ, ਤੁਸੀਂ ਕਿਹਾ ਵੀ ਇਹ ਬਹੁਤ ਵਧੀਆ ਗੱਲ ਕੀਤੀ ਹੈ ਕਿ ਐਜੂਕੇਸ਼ਨ ਜਿਹੜੀ ਹੈ, ਐਜੂਕੇਟ ਬੰਦਿਆਂ ਨੂੰ ਕਰਨਾ ਪਏਗਾ ਇਸ ਰੋਡ ਸੇਫਟੀ ਦੇ, ਉਹਦੇ ਵਿੱਚ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ? ਕੀ ਕੀ ਇੱਕ ਆਮ ਨਾਗਰਿਕ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਸਰ?
ਦੇਖੋ ਸਰ, ਆਮ ਨਾਗਰਿਕ ਦੀ ਪਹਿਲੀ ਜ਼ਿੰਮੇਵਾਰੀ ਹੈ ਜੋ ਦੇਸ਼ ਦੇ ਕਾਨੂੰਨ ਆ, ਨਿਯਮ ਆ, ਅਸੂਲ ਆ, ਸਾਡੇ ਸੰਸਥਾ ਦੇ ਹੈ, ਸੜਕਾਂ ਦੇ ਹੈ, ਇਹਦੇ ਬਾਰੇ ਆਪਾਂ ਨੂੰ ਅਵੇਅਰ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਹੈ।
ਹੂੰ ਜੀ। ਹੂੰ
ਆਪਾਂ ਅੱਜ ਭੀਮ ਸਾਹਿਬ ਨੂੰ ਯਾਦ ਕਰ ਰਹੇ ਹਾਂ।
ਜੀ।
ਭੀਮ ਸਾਹਿਬ ਉਹ ਇਨਸਾਨ ਹੈ ਜਿਹਨੂੰ ਸਕੂਲ ਵੜਨ ਤੋਂ ਰੋਕਤਾ ਸੀ, ਹੈ ਜੀ, ਬਾਹਰ ਬੈਠ ਕੇ ਪੜ੍ਹਦੇ ਸੀ ਸਰ, ਠੀਕ ਹੈ, ਲੇਕਿਨ ਪੜ੍ਹੇ ਗਿਆਨ ਲੱਤਾ ਜੀ ਦੁਨੀਆ 'ਚ ਸਭ ਤੋਂ ਉੱਪਰ ਹੈ, ਹੈ ਨਾ।
ਰੋ ਓ ਹੋ ਹੂੰ ਉੱਪਰ ਹੈ, ਬਿਲਕੁਲ।
ਜੇ ਭਾਰਤ ਸਰਕਾਰ ਨੇ ਕਮੇਟੀ ਬਣਾਈ ਹੋਈ ਹੈ, ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਕੌਣ ਆ, ਇਹ ਨਹੀਂ ਦੇਖਿਆ ਜਾਤ ਕਿਹੜੀ ਆ, ਤਾਂ ਭੀਮ ਰਾਓ ਜੀ ਆ।
ਹਾਂ, ਜਾਤ ਕਿਹੜੀ ਹੈ?
ਯਾਨੀ ਐਜੂਕੇਸ਼ਨ ਇਨਸਾਨ ਨੂੰ ਉੱਪਰ ਲੈ ਕੇ ਜਾਂਦੀ।
ਜੀ ਜੀ ਜੀ। ਹੂੰ ਬਿਲਕੁਲ ਬਿਲਕੁਲ।
ਤੇ ਜੇ ਅਸੀਂ ਐਸਰ ਆਰਮੀ ਦੇ ਵਿੱਚ ਮੈਂ ਜਾਂਦਾ ਲੈਕਚਰ ਦੇਣ, ਬੜਾ ਵਧੀਆ ਉੱਥੇ ਮਾਹੌਲ ਵੀ ਹੈ, ਇੱਕ ਐਜੂਕੇਟ ਆ ਵੀ ਜੇ ਟ੍ਰੇਨਿੰਗ ਦੇ ਦੌਰਾਨ ਤੁਸੀਂ ਆਪਣਾ ਧਿਆਨ ਪੂਰਾ ਦਿਓਗੇ, ਪਸੀਨਾ ਬਹਾਓਗੇ, ਤਾਂ ਜੰਗ ਦੇ ਮੈਦਾਨ 'ਚ ਖੂਨ ਘੱਟ ਡੁੱਲੇਗਾ।
ਮਾਹੌਲ ਹੁੰਦਾ ਹੈ ਜੀ ਹਾਂ ਆਹ ਹਾ ਹਾ, ਦੁਬਾਰਾ ਫਿਰ ਬੋਲਿਓ।
ਜੇ ਅਸੀਂ ਟ੍ਰੇਨਿੰਗ ਦੌਰਾਨ ਜ਼ਿਆਦਾ ਪਸੀਨਾ ਬਹਾਵਾਂਗੇ, ਧਿਆਨ ਦੇਵਾਂਗੇ, ਤਾਂ ਲੜਾਈ ਦੇ ਮੈਦਾਨ 'ਚ ਖੂਨ ਘੱਟ ਡੁੱਲੇਗਾ।
ਪਸੀਨਾ ਜ਼ਿਆਦਾ ਬਹਾਵਾਂਗੇ ਜੀ, ਹਾਂ, ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਇਹੀ ਗੱਲ ਸਾਡੇ ਸੜਕਾਂ ਤੇ ਲਾਗੂ ਹੁੰਦੀ।
ਹੂੰ
ਅੱਜ ਬਾਰਾਂ, ਤੇਰਾਂ, ਚੌਦਾਂ ਸਾਲ ਦੇ ਬੱਚੇ ਸਰ ਮੋਟਰਸਾਈਕਲ ਸਕੂਟਰ ਚੱਕੀ ਫਿਰਦੇ ਆ।
ਹਾਂ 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 ਜੀ।
ਸੁਪਰੀਮ ਕੋਰਟ ਦੀ ਰੂਲਿੰਗ ਆਈ ਆ ਵੀ ਜਿਹੜੇ ਬੱਚੇ ਐਸਾ ਮੋਟਰਸਾਈਕਲ ਸਕੂਟਰ ਚੱਕੀ ਫਿਰਦੇ ਆ, ਜਾਂ ਤਾਂ ਚਲਾਨ ਕਰੋ ਜਾਂ ਬੰਦ ਕਰੋ, ਤੇ ਜੇ ਐਕਸੀਡੈਂਟ ਹੋ ਗਿਆ ਤਾਂ ਜੇਲ੍ਹ ਜਾਣਾ ਪਏਗਾ ਤੇ ਨਾਲ ਉਹਦੇ ਮਾਪੇ ਨੂੰ ਵੀ।
ਹੂੰ ਹਾਂ ਬਿਲਕੁਲ ਬਿਲਕੁਲ।
ਤੇ sir ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦਾ ਰਿਕਾਰਡ ਹੈ, ਪਿਛਲੇ ਸਾਲ ਕਰੀਬ ਪੰਜਾਹ ਹਜ਼ਾਰ ਮਾਪੇ ਨੂੰ ਜੇਲ੍ਹ ਹੋਈ ਹੈ,
ਹਾਂ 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 ਹਾਂ,
ਪੰਜਾਹ ਹਜ਼ਾਰ ਮਾਪੇ ਨੂੰ।
ਕੀ ਬਾਤ।
ਤੇ ਆਪਾਂ ਨੂੰ ਇਹ ਪਤਾ ਹੈ।
ਨਹੀਂ, ਪਰ ਨੌਜਵਾਨ ਪੀੜ੍ਹੀ ਨੂੰ ਤੁਸੀਂ ਵੀ ਬਹੁਤ ਦੇਖੋ, ਸਕੂਲਾਂ ਵਿੱਚ ਜਾਂਦੇ ਹੋ, ਕਾਲਜਾਂ ਵਿੱਚ, ਹਰ ਸੰਸਥਾ ਦੇ ਵਿੱਚ ਜਾਂਦੇ ਹੋ, ਮਤਲਬ ਉਸ ਦੇ ਬਾਵਜੂਦ ਅਸਰ ਕਿਉਂ ਨਹੀਂ ਹੋ ਰਿਹਾ? ਪੁਸ਼ਪਾ ਮੈਡਮ ਵੀ ਦੇਖੋ ਕਿਸ ਤਰ੍ਹਾਂ ਮਿਹਨਤ ਕਰਦੇ ਹੈ, ਉਹ ਅਸਰ ਨਹੀਂ ਹੋ ਰਿਹਾ ਕਿਸੇ ਤਰ੍ਹਾਂ, ਕੀ ਕਾਰਨ ਹੈ?
ਹਾਂ ਸਰ, ਅਸਰ ਇਸ ਕਰਕੇ ਨਹੀਂ ਹੋ ਰਿਹਾ ਵੀ ਡਰ ਨਹੀਂ ਹੈ।
ਹਾਂ ਜੀ
ਠੀਕ ਹੈ ਜੀ, ਡਰ ਨਹੀਂ ਹੈ। ਜਦੋਂ ਦਾ ਰਾਈਟ ਟੂ ਐਜੂਕੇਸ਼ਨ ਐਕਟ ਆ ਗਿਆ ਸਰ ਦੋ ਹਜ਼ਾਰ ਨੌ ਤੋਂ, ਬੱਚਿਆਂ ਵਿੱਚ ਡਰ ਖਤਮ ਹੋ ਗਿਆ।
ਜੀ, ਹਾਂ।
ਨਾ ਟੀਚਰ ਦਾ ਡਰ ਰਿਹਾ, ਨਾ ਮਾਂ-ਬਾਪ ਦਾ ਡਰ ਰਿਹਾ, ਨਾ ਪੁਲਿਸ ਦਾ ਡਰ ਰਿਹਾ, ਨਾ ਕਾਨੂੰਨ ਦਾ।
ਨਹੀਂ, ਉਹਦੇ ਵਿੱਚ ਨੁਕਸਾਨ ਫਿਰ ਉਲਟਾ ਕਿਹਨੂੰ ਹੋਇਆ?
ਮਾਂ-ਬਾਪ ਨੇ ਹੋ ਰਿਹਾ।
ਗੱਲ ਤਾਂ ਉਹੀ ਹੈ ਨਾ, ਉਹਨਾਂ ਨੇ ਤਾਂ ਵਿਚਾਰਿਆਂ ਨੇ ਰੋਜ਼ ਆਪਣੇ ਪੁੱਤ ਨੂੰ, ਧੀ ਨੂੰ ਵਾਧੇ ਵਾਧੇ ਦੇਖਦੇ ਐ, ਆਖਰਕਾਰ ਕੀ ਦਿੱਤਾ? ਜਿਸ ਨੂੰ ਸੁੱਖ ਦੀ ਤਲਾਸ਼ ਵਾਸਤੇ ਸਾਰਾ ਕੁਝ ਕੀਤਾ ਸੀ, ਉਹੀ ਦੁੱਖ ਦਾ ਕਾਰਨ ਬਣ ਗਿਆ।
ਅੱਜ ਮਾਂ-ਬਾਪ ਕਹਿੰਦੇ ਆ ਮੇਰਾ ਬੱਚਾ ਕੁਝ ਐਸਾ ਕਰੇ ਜਿਹੜਾ ਦੁਨੀਆ 'ਚ ਕੋਈ ਨਹੀਂ ਕਰ ਰਿਹਾ।
ਕਰ ਰਿਹਾ, ਯੈਸ।
ਆਹ ਦੇਖੋ ਜੀ, ਮੇਰਾ ਬਾਰਾਂ ਸਾਲ ਦਾ ਬੱਚਾ ਮੋਟਰਸਾਈਕਲ ਚਲਾ ਰਿਹਾ, ਸਕੂਟਰ ਚਲਾ ਰਿਹਾ ਜੀ, ਕਾਰ ਚਲਾ ਰਿਹਾ ਹੈ, ਤਾਂ ਉਹਦੇ ਨਾਲ ਨੁਕਸਾਨ ਕੀ ਹੈ?
ਹਾਏ ਹਾਏ।
ਮਾਂ-ਬਾਪ ਦਾ ਹੈ।
ਦੋਸਤੋ, ਵਾਕਈ ਵਿਸ਼ਾ ਤਾਂ ਬਹੁਤ ਅਹਿਮ ਹੈ, ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਜਾ ਸਕਦੀਆਂ ਨੇ, ਪਰ ਵਰਮਾ ਸਾਹਿਬ ਤੋਂ ਦੁਬਾਰਾ ਫਿਰ ਆਪਾਂ ਟਾਈਮ ਲਵਾਂਗੇ। ਔਰ ਇਹਨਾਂ ਨੇ ਅੱਜ ਰੋਡ ਸੇਫਟੀ ਬਾਰੇ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਔਰ ਕਿੰਨੀਆਂ ਜਾਨਾਂ ਜਾਂਦੀਆਂ ਨੇ, ਕਿਸ ਤਰ੍ਹਾਂ ਬਚਾਅ ਕਰਨਾ ਚਾਹੀਦਾ, ਰੋਡ ਤੇ ਜਾਣਾ, ਧੁੰਦ ਵਿੱਚ ਜਾਣਾ ਤੇ ਕ੍ਰਾਸ ਨਹੀਂ ਕਰਨਾ, ਵਾਈਟ ਲਾਈਨ ਜਿਹੜੀ ਸੜਕ ਦੇ ਉੱਪਰ ਲੱਗੀ ਹੈ ਉਸ ਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ ਹੈ, ਪੂਰੀ ਡਿਟੇਲ ਦੇ ਵਿੱਚ। ਔਰ ਸਭ ਤੋਂ ਵੱਡੀ ਇਹਦੀ ਗੱਲ ਕਹੀ ਹੈ ਕਿ ਜੋ ਡਾਕਟਰ ਬੀ ਆਰ AMBADKar ਸਾਹਿਬ ਦੇ ਵੱਲੋਂ ਸੰਵਿਧਾਨ ਲਿਖਿਆ ਗਿਆ, ਉਹ 'ਚ ਉਹਦੇ ਵਿੱਚ ਬਣਾਇਆ ਇੱਕ ਇੱਕ ਕਾਨੂੰਨ ਜਿਹੜਾ ਹੈ ਉਸ ਨੂੰ ਲਾਗੂ ਕਰਨਾ ਚਾਹੀਦਾ ਹੈ। ਔਰ ਵੱਡੀ ਗੱਲ ਹੈ ਕਿ ਦੋਸਤੋ, ਬਚਾਓ ਦੇ ਵਿੱਚ ਹੀ ਬਚਾਓ ਹੈ। ਜੇ ਕਹਿੰਦੇ ਆ ਕਿ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਸੋ ਵਰਮਾ ਸਾਹਿਬ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਜਾਂਦੇ ਜਾਂਦੇ ਮੈਂ ਕਹਾਂਗਾ ਵੀ ਗਿਆਰਾਂ ਤੋਂ ਲੈ ਕੇ ਸਤਾਰਾਂ ਤੱਕ ਭਾਰਤ ਵਿੱਚ ਰੋਡ ਸੇਫਟੀ ਵੀਕ ਮਨਾਇਆ ਜਾ ਰਿਹਾ ਹੈ। ਹਾਲੇ ਸਰਕਾਰ ਦੀ ਚਿੱਠੀ ਨਹੀਂ ਪਹੁੰਚੀ ਮਹਿਕਮੇ 'ਚ, ਲੇਕਿਨ ਅਸੀਂ ਆਪਣੀ ਚਿੱਠੀ ਤਿਆਰ ਕਰ ਲਈ ਸਰ, ਤੇ ਸਾਡਾ ਅਠਾਈ ਤਰੀਕ ਨੂੰ, ਅਠਾਈ ਬਾਰਾਂ ਨੂੰ ਅਸੀਂ ਚਿੱਠੀ ਤਿਆਰ ਕਰਕੇ ਸਕੂਲਾਂ 'ਚ ਭੇਜੀ ਆ।
ਹੂੰ ਜੀ।
ਅੱਜ ਵੀ ਮੈਂ ਤਿੰਨ ਸਕੂਲਾਂ 'ਚ ਦੇ ਕੇ ਆਇਆ ਵੀ ਤੁਹਾਡੇ ਬੱਚਿਆਂ ਨੂੰ, ਤੁਹਾਡੇ ਟੀਚਰ ਨੂੰ ਦੱਸਣਾ ਸੜਕਾਂ ਤੇ ਚੱਲਦੇ ਹੋਏ ਰੋਡ ਐਕਸੀਡੈਂਟਾਂ ਤੋਂ ਬਚਣਾ ਕਿਵੇਂ ਆ।
ਹੂੰ
ਸਾਡੇ ਇੱਕ ਡੀਬੀਜੀ ਗਰੁੱਪ ਹੈ, ਇਹਨਾਂ ਨੇ ਮੈਨੂੰ ਸਰਟੀਫਿਕੇਟ ਬਣਾ ਕੇ ਦਿੱਤੇ ਆ।
ਹੂੰ
ਅਸੀਂ ਬੱਚਿਆਂ ਨੂੰ ਇਨਾਮ ਦੇ ਤੌਰ ਤੇ ਸਰਟੀਫਿਕੇਟ ਦਿੰਦੇ ਆ। ਸਾਡੇ ਇੱਕ ਵਾਈਪੀਐਸ ਸਕੂਲ ਦੇ ਟੀਚਰ ਆ, ਉਹ ਮੈਨੂੰ ਮੈਡਲ ਦਿੰਦੇ ਆ। ਸਰ, ਅਸੀਂ ਬੱਚਿਆਂ ਨੂੰ ਮੈਡਲ ਵੀ ਦਿੰਦੇ ਆ ਤਾਂ ਕਿ ਬੱਚਿਆਂ ਨੂੰ ਲਾਲਚ ਹੋਵੇ ਮੈਂ ਸਿੱਖਣਾ ਹੈ।
ਹੂੰ ਹੂੰ
ਤੋ ਜੇ ਅਸੀਂ ਅੱਜ ਸਿੱਖ ਗਏ, ਐਜੂਕੇਟ ਹੋ ਗਏ, ਤਾਂ ਆਟੋਮੈਟਿਕਲੀ ਐਕਸੀਡੈਂਟ ਵੀ ਘਟਣਗੇ, ਬਿਮਾਰੀਆਂ ਵੀ ਘਟਣਗੀਆਂ ਤੇ ਜ਼ਿੰਦਗੀ ਸ਼ਾਨਦਾਰ ਰਹੇਗੀ।
ਸੋ ਬਹੁਤ ਬਹੁਤ ਮਿਹਰਬਾਨੀ ਕਾਕਾ ਰਾਮ ਵਰਮਾ ਜੀ, ਤੁਸੀਂ ਵਕਤ ਕੱਢਿਆ ਔਰ ਬੜੇ ਅਹਿਮ ਵਿਸ਼ੇ ਤੇ ਗੱਲਬਾਤ ਕੀਤੀ। ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ ਹੈ ਔਰ POSU-NAMA YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ ਔਰ ਅੰਤ ਵਿੱਚ ਤੁਸੀਂ ਜੁੜੇ ਰਹੋ YouTube channel POSU-NAMA ਦੇ ਨਾਲ। ਮੈਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ ਜੀ।